ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਪਾਵਨ ਬਚਨ ਸਤਿਗੁਰੂ ਉਚਾਰਨ ਕਰਦੇ ਨੇ। ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ, ਅਨ ਦਿਨ ਨਾਮ ਵਖਾਣਾ ਰਾਮ। ਹੁਣ ਸਤਿਗੁਰੂ ਜੀ ਨੇ ਇੱਥੇ ਸ਼ਬਦ ਦੀ ਆਰੰਭਤਾ ਦੇ ਵਿੱਚ ਇਹ ਬਚਨ ਕਹੇ ਕਿ ਕਰ ਕਿਰਪਾ। ਜਦੋਂ ਅਸੀਂ ਸਤਿਗੁਰੂ ਜੀ ਦੀ ਬਾਣੀ ਦਾ ਪਾਠ ਕਰਦੇ ਹਾਂ, ਮੰਗਲ ਰੂਪ ਦੇ ਵਿੱਚ ਇੱਕ ਸ਼ਬਦ ਸਤਿਗੁਰੂ ਜੀ ਦਾ ਪੜ੍ਹਿਆ ਜਾਂਦਾ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੁਣ ਸਤਿਗੁਰੂ ਜੀ ਨੇ ਕਿਹਾ ਕਿ ਉਹ ਇੱਕ ਪਰਮਾਤਮਾ ਓੰਕਾਰ, ਉਹਦਾ ਪਸਾਰਾ ਸਤਨਾਮ। ਸਤਿਗੁਰ ਦਾ ਅਰਥ ਹੁੰਦਾ ਜੀ ਕਿ ਸੱਚਾ ਸਤਿਗੁਰੂ। ਇੱਕ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦੀ ਜਿਹੜੀ ਪ੍ਰਾਪਤੀ ਹੈ ਉਹ ਸੱਚੇ ਸਤਿਗੁਰੂ ਜੀ ਦੀ ਕਿਰਪਾ ਨਾਲ। ਪ੍ਰਸਾਦ ਦਾ ਲਫ਼ਜ਼ੀ ਅਰਥ ਹੁੰਦਾ ਜੀ ਕਿਰਪਾ। ਉਸ ਸੱਚੇ ਸਤਿਗੁਰੂ ਦੀ ਕਿਰਪਾ ਦੇ ਨਾਲ ਉਸ ਇੱਕ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਪਰ ਇੱਕ ਹੋਰ ਬੇਨਤੀ ਕਰ ਦੇਵਾਂ, ਉਸ ਪਰਮਾਤਮਾ ਨੂੰ ਪ੍ਰਾਪਤੀ ਕਰਨ ਦਾ ਸਾਧਨ ਹੈ ਜੀ ਦੋ ਸਾਧਨ ਸਤਿਗੁਰੂ ਜੀ ਨੇ ਦੱਸਿਆ। ਸਭ ਤੋਂ ਪਹਿਲਾ ਹੈ ਜੀ ਸੰਗਤ, ਔਰ ਇਸ ਸੰਗਤ ਦੇ ਵਿੱਚ ਬੈਠ ਕੇ ਜਿਨ੍ਹਾਂ ਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਦਾ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਿ ਇਸ ਸੰਗਤ ਦੇ ਵਿੱਚ ਬੈਠ ਕੇ ਉਸ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਨੂੰ ਜਪਣਾ, ਰੱਬ ਦੀਆਂ ਸਿਫਤਾਂ ਕਰਨੀਆਂ, ਪਰਮਾਤਮਾ ਦੇ ਗੁਣਾਂ ਨੂੰ ਗਾਉਣਾ। ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਉਂ-ਜਿਉਂ ਪਰਮਾਤਮਾ ਦੀਆਂ ਸਿਫਤਾਂ ਕਰਦਾ ਜਾਏਗਾ, ਰੱਬ ਦੇ ਗੁਣਾਂ ਨੂੰ ਗਾਉਂਦਾ ਜਾਏਗਾ, ਪਰਮਾਤਮਾ ਦੇ ਨਾਲ ਨੇੜਤਾ ਬਣਦੀ ਜਾਣੀ ਹੈ। ਤੇ ਜਦੋਂ ਨੇੜਤਾ ਬਣਨ ਲੱਗ ਪਏ, ਉਦੋਂ ਮੈਂ ਆਪ ਜੀ ਨੂੰ ਇੱਕ ਹੋਰ ਬੇਨਤੀ ਕਰਾਂ, ਕਦੇ ਵੀ ਅੰਦਰ ਹੰਕਾਰ ਨਾ ਲੈ ਕੇ ਆਓ। ਜਿਉਂ-ਜਿਉਂ ਨੇੜਤਾ ਬਣਦੀ ਜਾਂਦੀ ਹੈ, ਨਿਮਰਤਾ ਦੇ ਵਿੱਚ ਆਉਂਦਾ, ਗੁਰੂ ਅੱਗੇ ਅਰਦਾਸ ਕਰੇ ਕਿ ਸੱਚੇ ਪਾਤਸ਼ਾਹ ਜੀ ਹੁਣ ਆਹ ਕਿਰਪਾ ਮੇਰੇ ਤੇ ਕਰੋ। ਸਤਿਗੁਰੂ ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ, ਕਿ ਹੇ ਸਮਰੱਥ ਸਤਿਗੁਰੂ ਪ੍ਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਮੇਰੇ ਤੇ ਆਹ ਕਿਰਪਾ ਕਰੋ, ਅਨਦਿਨ ਨਾਮ ਵਖਾਣਾ ਰਾਮ। ਅਨਦਿਨ ਦਾ ਲਫ਼ਜ਼ੀ ਅਰਥ ਹੁੰਦਾ ਜੀ ਦਿਨ ਰਾਤ, ਕਿ ਦਿਨ ਰਾਤ ਸਤਿਗੁਰੂ ਮੈਂ ਤੁਹਾਡੇ ਨਾਮ ਨੂੰ ਜਪਦਾ ਰਹਾ। ਜਿਨ੍ਹਾਂ ਨੂੰ ਸਤਿਗੁਰੂ ਪਾਤਸ਼ਾਹ ਜੀ ਕਹਿ ਰਹੇ ਆ ਕਿ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਹੋ ਇਹੋ ਕਿ ਮਨ ਦੇ ਅੰਦਰ ਹਿਰਦੇ ਵਿੱਚ ਇਹ ਚਾਅ ਬਣ ਜਾਏ, ਕਿਉਂਕਿ ਚਾਅ ਤੋਂ ਬਿਨਾਂ, ਪ੍ਰੇਮ ਤੋਂ ਬਿਨਾਂ ਜਪਿਆ ਨਹੀਂ ਜੇ ਜਾਂਦਾਗਾ। ਸਤਿਗੁਰੂ ਪਾਤਸ਼ਾਹ ਜੀ ਬਚਨ ਕਰਦੇ ਆ, ਮਹਾਰਾਜ ਕਹਿਣ ਲੱਗੇ ਨਾ ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ ਅਣਦਿਨ ਨਾਮ ਵਖਾਣਾ ਰਾਮ, ਕਿ ਦਿਨ ਰਾਤ ਪ੍ਰਮਾਤਮਾ ਮੈਂ ਤੁਹਾਡਾ ਨਾਮ ਜਪਦਾ ਰਹਾ। ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਜਦੋਂ ਵੀ ਅਰਦਾਸ ਕਰਕੇ ਗੁਰੂ ਦੇ ਕੋਲੋਂ ਮੰਗਣਾ ਨਾ, ਉਦੋਂ ਬਸ ਆਹੀ ਬੇਨਤੀ ਕਰਨੀ ਹੈ ਕਿ ਇੱਕ ਦਖੜਾ ਹੋ ਤਹਿ ਪੈ ਮੰਗੋ ਦੇਹੋ ਆਪਣਾ ਨਾਮ। ਜਿਨ੍ਹਾਂ ਨੂੰ ਮਹਾਰਾਜ ਜੀ ਕਹਿ ਰਹੇ ਹੈ ਕਿ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਓ। ਇਹੋ ਸਤਿਗੁਰੂ ਪਾਤਸ਼ਾਹ ਜੀ ਨੇ ਫਿਰ ਬਾਣੀ ਅੰਦਰ ਬਚਨ ਕਿਹਾ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨਾ, ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ, ਕਿ ਗੁਰੂ ਦੇ ਕੋਲੋਂ ਉਸ ਪਰਮਾਤਮਾ ਦਾ ਜਸ ਮੰਗਣਾ, ਪਰਮਾਤਮਾ ਦੀਆਂ ਸਿਫਤਾਂ ਮੰਗਣੀਆਂ। ਬਸ ਇੱਕੋ ਬੇਨਤੀ ਕਰਨੀ ਕਿ ਸਤਿਗੁਰੂ ਦਿਨ ਰਾਤ ਮੈਂ ਤੇਰੇ ਗੁਣਾਂ ਨੂੰ ਗਾਉਂਦਾ ਰਹਾ। ਤੇ ਮੈਂ ਇੱਕ ਬੇਨਤੀ ਹੋਰ ਨਾਲ ਕਰ ਦੇਵਾਂ ਸੰਗਤ ਜੀ, ਮੈਂ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਇੱਕ ਦਿਨ ਮੰਜੀ ਸਾਹਿਬ ਤੋਂ ਵੀ ਮੈਂ ਬੇਨਤੀ ਕਰ ਰਿਹਾ ਸਾਂ ਕਿ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਕਹੇ। ਮਹਾਰਾਜ ਕਹਿੰਦੇ ਆ ਜਿਹੜਾ ਤੈਨੂੰ ਮਨੁੱਖਾ ਜੀਵਨ ਮਿਲਿਆ ਪਰਮਾਤਮਾ ਦੇ ਗੁਣ ਗਾਉਣ ਵਾਸਤੇ ਮਿਲਿਆ, ਜੇ ਰੱਬ ਪਰਮਾਤਮਾ ਦੇ ਗੁਣਾਂ ਨੂੰ ਨਾ ਗਾਇਆ, ਉਹਦੀਆਂ ਸਿਫਤਾਂ ਨਾ ਕੀਤੀਆਂ, ਸਤਿਗੁਰੂ ਪਾਤਸ਼ਾਹ ਕਹਿੰਦੇ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਮਹਾਰਾਜ ਕਹਿੰਦੇ ਆ ਜਿਹੜਾ ਤੇਰਾ ਜਨਮ ਹੈ ਸਤਿਗੁਰੂ ਕਹਿੰਦੇ ਬੇਅਰਥ ਚੱਲਿਆ ਜਾਏਗਾ, ਕਿਉਂਕਿ ਪਰਮਾਤਮਾ ਦੇ ਗੁਣ ਗਾਉਣ ਦੇ ਵਾਸਤੇ ਇਹ ਸਤਿਗੁਰੂ ਜੀ ਨੇ ਸਾਨੂੰ ਪਰਮਾਤਮਾ ਪਰਮੇਸ਼ਰ ਜੀ ਨੇ ਇਹ ਮਨੁੱਖਾ ਜੀਵਨ ਬਖਸ਼ਿਆ ਹੋਇਆ ਹੈ। ਮੈਂ ਇੱਕ ਫਿਰ ਬੇਨਤੀ ਕਰਾਂ, ਮਹਾਰਾਜ ਜੀ ਤੋਂ ਪੁੱਛੀਏ ਕਿ ਸਤਿਗੁਰੂ ਪਾਤਸ਼ਾਹ ਜੀ ਜਦੋਂ ਅਸੀਂ ਗੁਣ ਗਾਵਾਂਗੇ, ਆਪ ਜੀ ਦੀਆਂ ਸਿਫਤਾਂ ਕਰਾਂਗੇ, ਗੁਣ ਗਾਉਣ ਦੇ ਨਾਲ ਕੈਸੀ ਕਿਰਪਾ ਵਰਤਦੀ ਹੈ? ਤੇ ਸਤਿਗੁਰਾਂ ਬਚਨ ਕਿਹਾ, ਮਹਾਰਾਜ ਕਹਿੰਦੇ ਨਾ, ਗੁਣ ਗਾਵਤ ਤੇਰੀ ਉਤਰ ਸਮੈਲ ਬਿਨ ਸਜਾਏ ਹਉਮੈ ਬਿਖ ਫੈਲ, ਹੋਹੇ ਅਚਿੰਤ ਬਸੈ ਸੁਖ ਨਾਲ, ਸਾਸ ਗਿਰਾਸ ਹਰ ਨਾਮ ਸਮਾਲ। ਸਤਿਗੁਰਾਂ ਤਾਂ ਇੱਥੋਂ ਤੱਕ ਕਿਹਾ, ਮਹਾਰਾਜ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਕਹਿ ਰਹੇ ਆ, ਕਰ ਕਿਰਪਾ ਗੁਰ ਪਾਰ ਬ੍ਰਹਮ ਪੂਰੇ ਅਣਦਿਨ ਨਾਮ ਵਖਾਣਾ ਰਾਮ, ਕੇ ਦਿਨ ਰਾਤ ਮੈਂ ਉਸ ਪਰਮਾਤਮਾ ਦੇ ਨਾਮ ਨੂੰ ਜਪਦਾ ਰਹਾ। ਮੇਰੇ ਤੇ ਸਤਿਗੁਰੂ ਜੀ ਇਹ ਕਿਰਪਾ ਕਰੋ ਕਿ ਦਿਨ ਰਾਤ ਮੈਂ ਪਰਮਾਤਮਾ ਦੀ ਸਿਫਤ ਕਰਦਾ ਰਹਾ। ਰੱਬ ਦੀਆਂ ਸਿਫਤਾਂ ਕਰਦਿਆਂ ਕਦੇ ਵੀ ਥੱਕਿਆ ਨਹੀਂ ਜੇ ਜਾਂਦਾਗਾ। ਕੋਈ ਬੰਦਾ ਕਿਸੇ ਮਨੁੱਖ ਦੀ ਸਿਫਤ ਕਰਨ ਲੱਗ ਪਏ, ਕਿਸੇ ਇਨਸਾਨ ਦੀ ਵਡਿਆਈ ਕਰਨ ਲੱਗ ਪਏ, ਇੱਕ ਦਿਨ ਕਰੇਗਾ, ਦੋ ਦਿਨ ਕਰੇਗਾ, ਨਾਲ ਵਾਲੇ ਸੁਣਨ ਵਾਲੇ ਕਹਿਣਗੇ ਇਹ ਗਰਜ ਰੱਖ ਕੇ ਹੋ ਸਕਦਾ ਉਹਦੀਆਂ ਵਡਿਆਈਆਂ ਕਰਦਾ ਹੋਵੇ, ਇਹਨੂੰ ਕੋਈ ਨਾ ਕੋਈ ਉਹਦੇ ਤੱਕ ਕਾਰਜ ਹੋਏਗਾ ਤਾਂ ਕਰਦਾ ਪਿਆ। ਪਰ ਜਦੋਂ ਕੋਈ ਰੱਬ ਦੀ ਸਿਫਤ ਕਰਦਾ ਨਾ, ਇਸ ਰਸਤੇ ਦੇ ਉੱਤੇ ਚੱਲ ਕੇ ਸਿਫਤਾਂ ਕਰਦੇ ਆ, ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਆ, ਮਹਾਰਾਜ ਕਹਿੰਦੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਦੁਨੀਆ ਦੇ ਲੋਕ ਵਡਿਆਈਆਂ ਕਰਦੇ ਆ ਕਿ ਪਰਮਾਤਮਾ ਦੀਆਂ ਸਿਫਤਾਂ ਕਰਦਾ ਰਸਤਾ ਸੱਚ ਦਾ ਬਣਾਇਆ ਹੋਇਆ ਹੈ। ਜਿਹੜੇ ਲੋਕ ਉਸ ਸੱਚ ਦੇ ਰਸਤੇ ਤੇ ਚੱਲਦੇ ਆ, ਗੁਰਮਤਿ ਦੇ ਪੰਧੀ ਬਣ ਕੇ ਇੱਕ ਨਾ ਇੱਕ ਦਿਨ ਆਪਣੀ ਮੰਜ਼ਿਲ ਦੇ ਉੱਤੇ ਪਹੁੰਚ ਜਾਂਦੇ ਆ।
ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਹਾ, ਸਤਿਗੁਰੂ ਜੀ ਕਹਿ ਰਹੇ ਆ ਕਿ ਉਸ ਪ੍ਰਮਾਤਮਾ ਦੇ ਨਾਮ ਨੂੰ ਦਿਨ ਰਾਤ ਕਹਿਣ ਲੱਗੇ ਮੈਂ ਆਪਣੀ ਰਸਨਾ ਤੋਂ ਬਿਆਨ ਕਰਦਾ ਰਹਾ, ਰੱਬ ਦੀਆਂ ਸਿਫਤਾਂ ਕਰਦਾ ਰਹਾ। ਸਤਿਗੁਰੂ ਕਹਿੰਦੇ ਅੰਮ੍ਰਿਤ ਬਾਣੀ, ਅੰਮ੍ਰਿਤ ਬਾਣੀ ਉਚਰਾ, ਹਰ ਜਸ ਮਿੱਠਾ ਲਾਗੈ ਤੇਰਾ ਭਾਣਾ ਰਾਮ। ਹੁਣ ਸਤਿਗੁਰੂ ਜੀ ਨੇ ਇੱਥੇ ਬਚਨ ਕਿਹਾ ਕਿ ਅੰਮ੍ਰਿਤ ਬਾਣੀ ਉਚਰਾ, ਹਾਲਾਂਕਿ ਜਿਹਦੇ ਅੰਦਰ ਪ੍ਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦਾ ਵਾਸਾ ਹੋਏਗਾ, ਉਹੀ ਆਪਣੀ ਰਸਨਾ ਤੋਂ ਪ੍ਰਮਾਤਮਾ ਪਰਮੇਸ਼ਰ ਜੀ ਦੀ ਬਾਣੀ ਨੂੰ ਉਚਾਰਨ ਕਰਦਾ, ਕਹਿਣ ਤੋਂ ਭਾਵ ਰੱਬ ਦੀਆਂ ਸਿਫਤਾਂ ਕਰਦਾ। ਅਸੀਂ ਕਈ ਵਾਰ ਸਤਿਗੁਰੂ ਜੀ ਦੀ ਬਾਣੀ ਦਾ ਜਦੋਂ ਜਾਪ ਕਰਦੇ ਆ ਨਾ, ਕਈ ਐਸੇ ਗੁਰਮੁਖਾਂ ਦੇ ਦਰਸ਼ਨ ਕਰਨ ਨੂੰ ਬੜੇ ਨਸੀਬ ਹੁੰਦੇ ਆ ਕਈ ਵਾਰ ਕਿ ਕਈ ਕਈ ਘੰਟੇ ਬੈਠ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਅੰਦਰ ਸਤਿਗੁਰੂ ਜੀ ਦੀ ਬਾਣੀ ਪੜ੍ਹਦੇ ਰਹਿੰਦੇ ਆ। ਜੇ ਉਹ ਤੁਰਦੇ ਫਿਰਦੇ ਵੀ ਆ, ਚੱਲਦਿਆਂ ਫਿਰਦਿਆਂ ਤੁਰਦਿਆਂ ਫਿਰਦਿਆਂ ਸਤਿਗੁਰੂ ਜੀ ਦੀ ਬਾਣੀ ਦਾ ਜਾਪ ਕਰਦੇ ਨੇ, ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨਾ, ਜਿਨ੍ਹਾਂ ਨੇ ਕਹਿਣ ਲੱਗੇ ਉਸ ਪ੍ਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦੀ ਬਾਣੀ ਨੂੰ ਕਹਿੰਦੇ ਵੀ ਆਪਣੀ ਰਸਨਾ ਦੇ ਨਾਲ ਗਾਇਆ ਨਾ, ਤੇ ਗਾਉਣ ਵਾਲਾ ਉਸ ਪ੍ਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦਾ, ਕਿਉਂਕਿ ਉਹਦੀ ਰਜ਼ਾ, ਉਹਦਾ ਹੁਕਮ, ਉਹਦਾ ਭਾਣਾ ਜੀ ਨੇ ਸੱਤ ਕਰਕੇ ਮੰਨਿਆ। ਤਾਂ ਹੀ ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ ਦਾ ਕਿ ਗੁਰਸਿੱਖ ਤੇਰਾ ਭਾਣਾ ਭਾਵੈ। ਸ਼੍ਰੀਮਾਨ ਭਾਈ ਗੁਰਦਾਸ ਜੀ ਨੇ ਬਚਨ ਕਹੇ, ਇੱਥੋਂ ਤੱਕ ਸਤਿਗੁਰੂ ਮਹਾਰਾਜ ਜੀ ਨੇ ਬਚਨ ਕਹਿ ਦਿੱਤੇ। ਮਹਾਰਾਜ ਕਹਿੰਦੇ ਨਾ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਜਿਹੜਾ ਗੁਰੂ ਦੇ ਭਾਣੇ ਦੇ ਵਿੱਚ, ਗੁਰੂ ਦੇ ਹੁਕਮ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ ਚੱਲਦਾ, ਅਸਲ ਦੇ ਵਿੱਚ ਗੁਰੂ ਕਾ ਸਿੱਖ ਹੈ ਹੀ ਉਹ, ਗੁਰੂ ਦੀ ਸਿੱਖਿਆ ਨੂੰ ਧਾਰਨ ਕਰਨ ਵਾਲਾ। ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਫਿਰ ਅੱਗੇ ਬਚਨ ਕਰਦੇ ਆ, ਕਹਿਣ ਲੱਗੇ ਜਦੋਂ ਉਹ ਪਰਮਾਤਮਾ ਦਾ ਭਾਣਾ ਕਹਿੰਦੇ ਵੀ ਮਿੱਠਾ ਲੱਗਦਾ ਨਾ, ਫਿਰ ਸਤਿਗੁਰੂ ਜੀ ਗੁਰੂ ਅਰਜਨ ਪਾਤਸ਼ਾਹ ਜੀ ਕਹਿ ਰਹੇ ਆ, ਕਰ ਕਰ ਦਇਆ ਮਇਆ ਗੋਪਾਲ ਗੋਬਿੰਦ ਕੋਇ ਨਾਹੀ ਤੁਝ ਬਿਨਾ। ਹੁਣ ਸਤਿਗੁਰੂ ਪਾਤਸ਼ਾਹ ਜੀ ਨੇ ਇਸ ਪਾਵਨ ਪੰਕਤੀ ਦੇ ਅੰਦਰ ਨਾ ਕਈ ਸ਼ਬਦ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵਰਤ ਦਿੱਤੇ ਆ। ਮਹਾਰਾਜ ਕਹਿੰਦੇ ਵੀ ਹੇ ਪ੍ਰਮਾਤਮਾ ਪਰਮੇਸ਼ਰ ਜੀ, ਮੇਰੇ ਤੇ ਦਇਆ ਕਰੋ, ਦਇਆ ਮਇਆ ਆ ਸੰਸਾਰ ਦੀ ਰਚਨਾ ਕਰਨ ਵਾਲੇ, ਗੋਪਾਲ ਦਾ ਅਰਥ ਹੈ ਕਿ ਧਰਤੀ ਦੀ ਰੱਖਿਆ ਕਰਨ ਵਾਲਾ, ਗੋਬਿੰਦ ਦਾ ਵੀ ਜਦੋਂ ਅਸੀਂ ਅਰਥ ਕਰਦੇ ਹਾਂ ਇਹਦਾ ਅਰਥ ਵੀ ਧਰਤੀ ਦਾ ਮਾਲਕ ਬਣਦਾ ਜੀ, ਕਿ ਸਤਿਗੁਰੂ ਜੀ ਮੇਰੇ ਤੇ ਤੁਸੀਂ ਕਿਰਪਾ ਕਰੋ, ਮੇਰੇ ਤੇ ਦਇਆ ਕਰੋ। ਤੁਸੀਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਧਰਤੀ ਦੇ ਰੱਖਿਅਕ ਹੋ। ਦੁਨੀਆ ਦੇ ਲੋਕਾਂ ਨੂੰ ਕਿਸੇ ਦਾ ਆਸਰਾ ਹੋਏਗਾ, ਕੋਈ ਆਪਣੇ ਘਰ ਪਰਿਵਾਰ ਦਾ, ਕੋਈ ਮਿੱਤਰ ਦੋਸਤਾਂ ਦਾ, ਕੋਈ ਰਿਸ਼ਤੇਦਾਰ ਸਾਕ ਸੰਬੰਧੀਆਂ ਦਾ ਆਸਰਾ ਤੱਕਦਾ ਹੈ, ਪਰ ਸਤਿਗੁਰੂ ਜੀ ਕੋਈ ਨਹੀਂ ਤੁਝ ਬਿਨਾਂ, ਕਿ ਮੇਰਾ ਸਤਿਗੁਰੂ ਤੁਹਾਡੇ ਤੋਂ ਬਿਨਾਂ ਹੋਰ ਹੈ ਹੀ ਕੋਈ ਨਹੀਂ। ਜਿਨ੍ਹਾਂ ਨੂੰ ਮਹਾਰਾਜ ਨੇ ਬਾਣੀ ਅੰਦਰ ਕਿਹਾ ਕਿ ਕਿਸੇ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ। ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਨੇ ਫਿਰ ਬਚਨ ਕਿਹਾ, ਮਹਾਰਾਜ ਕਹਿੰਦੇ ਨਾ, ਸਮਰੱਥ ਅਗੱਥ ਅਪਾਰ ਪੂਰੜ ਜੀਉ ਤਨ ਧਨ ਤੁਮ ਮਨਾ। ਹੁਣ ਇੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਦੇ ਅੰਦਰ ਇਸ ਪੰਕਤੀ ਦੇ ਵਿੱਚ ਪਹਿਲਾ ਸ਼ਬਦ ਵਰਤਿਆ ਸਮਰੱਥ, ਕਿ ਅਕਾਲ ਪੁਰਖ ਵਾਹਿਗੁਰੂ ਵਰਗਾ, ਗੁਰੂ ਵਰਗਾ ਕੋਈ ਦੁਨੀਆ ਅੰਦਰ ਸਮਰੱਥ ਨਹੀਂ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿ ਰਹੇ ਆ ਕਿ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਫਿਰ ਅਗਲਾ ਸ਼ਬਦ ਵਰਤਿਆ ਜੀ ਅਗੱਥ ਅਪਾਰ, ਜਿਹੜਾ ਪ੍ਰਮਾਤਮਾ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਪਾਰਾਵਾਰ ਤੋਂ ਰਹਿਤ ਹੈ, ਜਿਹਦੀ ਕੋਈ ਵੀ ਗਿਣਤੀ ਮਿਣਤੀ ਤੁਲਨਾ ਪੈਰਾਮੀਟਰ ਜਿਹਦਾ ਨਹੀਂ ਜੇ ਮਿਣਿਆ ਜਾ ਸਕਦਾਗਾ। ਸਤਿਗੁਰੂ ਪਾਤਸ਼ਾਹ ਜੀ ਕਹਿ ਰਹੇ ਆ ਕਿ ਉਹ ਪੂਰਨ ਹਨ, ਅਧੂਰਾ ਨਹੀਂ। ਉਹ ਐਸੇ ਪੂਰੇ ਨੇ ਜੀ ਜਿਨ੍ਹਾਂ ਨੂੰ ਗੁਰੂ ਅਰਜਨ ਪਾਤਸ਼ਾਹ ਕਹਿਣ ਲੱਗੇ, ਮੈਂ ਉਸ ਪੂਰੇ ਸਤਿਗੁਰੂ ਦੀ, ਉਸ ਪੂਰੇ ਪਰਮਾਤਮਾ ਦੀ ਗੱਲ ਕਰਦਾ ਪਿਆ ਹਾਂ, ਜਿਨ੍ਹਾਂ ਨੂੰ ਗੁਰੂ ਅਰਜਨ ਪਾਤਸ਼ਾਹ ਸੁਖਮਨੀ ਸਾਹਿਬ ਜੀ ਦੇ ਅੰਦਰ ਬਚਨ ਕਰਦੇ ਆ, ਸ਼ਲੋਕ ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਫਿਰ ਅੱਗੇ ਮਹਾਰਾਜ ਜੀ ਨੇ ਬਚਨ ਕਹੇ ਅਸ਼ਟਪਦੀ, ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ, ਸਾਧ ਸਾਧ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੇ ਚਿੰਦ। ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਉਹ ਪ੍ਰਮਾਤਮਾ ਪਰਮੇਸ਼ਰ ਜੀ ਪੂਰਨ ਹਨ, ਅਧੂਰੇ ਨਹੀਂ, ਉਹਦੇ ਕੀਤੇ ਹੋਏ ਕਾਰਜ ਵੀ ਪੂਰੇ ਆ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਕਹਿ ਰਹੇ ਆ ਕਿ ਜਿਸ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਨੇ ਨਾ ਜੋ ਸਮਰੱਥ ਹੈ, ਜਿਹੜਾ ਪਾਰਾਵਾਰ ਤੋਂ ਰਹਿਤ ਹੈ, ਜਿਹੜਾ ਆਪ ਪੂਰਨ ਆ ਜੀਓ, ਜਿਸ ਪਰਮਾਤਮਾ ਨੇ ਕਹਿਣ ਲੱਗੇ ਜੀਵ ਆਤਮਾ ਕਹਿਣ ਲੱਗੇ ਸਾਨੂੰ ਬਖਸ਼ਿਸ਼ ਕੀਤੀ, ਹੇ ਪਰਮਾਤਮਾ ਜੀ ਤਨ ਵੀ ਤੁਹਾਡਾ, ਧਨ ਵੀ ਤੁਹਾਡਾ, ਤੁਮ ਮਨਾ ਸਤਿਗੁਰੂ, ਇਹ ਜਿਹੜਾ ਮੇਰਾ ਮਨ ਤਨ ਧਨ ਸਭ ਕੁਝ ਸਤਿਗੁਰੂ ਪਾਤਸ਼ਾਹ ਤੁਹਾਡਾ ਹੈ। ਅੱਜ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਵੀ ਸੱਚਖੰਡ ਸ੍ਰੀ harimandir sahib ਜੀ ਵਿਖੇ ਜਦੋਂ ਪ੍ਰਕਾਸ਼ ਹੋਏ ਨਾ, ਤੇ ਪਾਵਨ ਸਤਿਗੁਰੂ ਜੀ ਨੇ ਸਾਨੂੰ ਹੁਕਮ ਧਨਾਸਰੀ ਦਾ ਬਖਸ਼ਿਆ, ਜਿਹਦੇ ਵਿੱਚ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਰਹੇ ਆ। ਮਹਾਰਾਜ ਕਹਿੰਦੇ ਤਨ ਧਨ ਉਹ ਪ੍ਰਮਾਤਮਾ ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਭ ਕੁਝ ਤੇਰਾ ਹੈ, ਤੁਹਾਡੇ ਤੋਂ ਬਿਨਾਂ ਦੂਸਰਾ ਸੰਸਾਰ ਦੇ ਅੰਦਰ ਹੈ ਕੋਈ ਨਹੀਂ ਇਸ ਸੰਸਾਰ ਦੇ ਉੱਤੇ ਕਿਰਪਾ ਕਰਨ ਵਾਲਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ, ਸੁਘੜ ਸੁਜਾਨੀ ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ ਤਉ ਬਿਨ ਨੇਕੀ ਖਟਾਨੀ। ਜੀ ਕੀ ਏਕੈ ਹੀ ਪੈਮਾਨੀ, ਅਵਰ ਜਤਨ ਕਰ ਰਹੇ ਬਹੁ ਤੇਰੇ ਤਿਨ ਤਿਲ ਨਹੀਂ ਕੀਮਤ ਜਾਦੀ। ਮੇਰੇ ਸਾਹਿਬ ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਸੱਚਖੰਡ ਸ੍ਰੀ harimandir sahib ਜੀ ਵਿਖੇ ਅੱਜ ਪਹਿਲਾ ਪ੍ਰਕਾਸ਼ ਹੋਇਆ ਤੇ ਪਵਿੱਤਰ ਹੁਕਮਨਾਮਾ ਸਾਹਿਬ ਸਤਿਗੁਰੂ ਜੀ ਨੇ ਆ ਕਿਰਪਾ ਬਖਸ਼ਿਸ਼ ਵਰਤਾਉਂਦੇ ਪਏ ਆ ਅੱਜ ਅੰਮ੍ਰਿਤ ਵੇਲੇ ਜਦੋਂ ਪ੍ਰਕਾਸ਼ ਵੇਲੇ ਜੀ।
ਤੇ ਮਹਾਰਾਜ ਕਹੇ ਜਿਸ ਕਾ ਤਨ ਮਨ ਧਨ ਸਭ ਤਿਸ ਕਾ। ਇੱਥੇ ਵੀ ਸਤਿਗੁਰੂ ਪਾਤਸ਼ਾਹ ਹੀ ਬਚਨ ਕਰਦੇ ਪਏ ਆ। ਮਹਾਰਾਜ ਕਹਿੰਦੇ ਨਾ, ਕਹਿੰਦੇ ਤਨ ਧਨ ਉਸ ਪ੍ਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਦਾ ਹੈ। ਫਿਰ ਅੱਗੇ ਬਚਨ ਕੀਤਾ, ਦੇਖੋ ਇੰਨੀ ਕੁ ਨਿਮਰਤਾ ਦੇ ਵਿੱਚ ਆ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿ ਰਹੇ ਆ, ਮੂਰਖ ਮੁਗਧ ਅਨਾਥ ਚੰਚਲ ਬਲ ਬਲਹੀਨ ਨੀਚ ਅਜਾੜ। ਕਿ ਹੇ ਪ੍ਰਮਾਤਮਾ ਜੀ, ਮੈਂ ਮੂਰਖ ਹਾਂ, ਮੂਰਖਾਂ ਤੋਂ ਵੀ ਮੂਰਖ ਹਾਂ। ਫਿਰ ਬਚਨ ਕਿਹਾ ਅਨਾਥ, ਅਨਾਥ ਜਿਹਦਾ ਕੋਈ ਵੀ ਨਾ ਹੋਵੇ, ਸਤਿਗੁਰੂ ਪਾਤਸ਼ਾਹ ਮੇਰਾ ਕੋਈ ਨਹੀਂ ਦੁਨੀਆ ਅੰਦਰ। ਫਿਰ ਬਚਨ ਕਹਿ ਦਿੱਤਾ ਚੰਚਲ, ਕਹਿੰਦੇ ਮੇਰੀ ਮਾਤਾ ਜਿਹੜੀ ਉਹ ਬੜੀ ਹੀ ਚੰਚਲ ਹੈ, ਮੇਰੇ ਕੋਲੇ ਕੋਈ ਕਿਸੇ ਤਰ੍ਹਾਂ ਦੀ ਤਾਕਤ ਨਹੀਂ, ਮੇਰੀ ਅੰਦਰ ਦੀ ਕਮਜ਼ੋਰੀ ਕਹਿ ਦੇਵਾਂ। ਪਾਤਸ਼ਾਹ ਜੀ ਇੱਥੇ ਬਚਨ ਕਰਦੇ ਆ, ਬਲਹੀਨ ਕਿਸੇ ਤਰ੍ਹਾਂ ਦੀ ਕੋਈ ਤਾਕਤ ਨਹੀਂ ਸੰਗਤ ਜੀ। ਨੀਚ ਅਜਾੜ, ਮੈਂ ਇੰਨਾ ਕੁ ਨੀਚ ਹਾਂ, ਨਾਗਰ ਜਨਾ ਮੇਰੀ ਜਾਤ ਚਮਿਆਰ ਬਖਿਆਤ। ਸਤਿਗੁਰੂ ਪਾਤਸ਼ਾਹ ਜੀ ਦੇ ਪਿਆਰੇ ਭਗਤ ਰਵਿਦਾਸ ਜੀ ਨੇ ਇੱਥੋਂ ਤੱਕ ਬਚਨ ਕਿਹਾ, ਕਹਿਣ ਲੱਗੇ ਨਾ ਕਿ ਹਰ ਰੋਏ ਦੇ ਮੇਰੇ ਨੀਚ ਕਰਮ ਹੱਦ। ਗੁਰੂ ਅਰਜਨ ਪਾਤਸ਼ਾਹ ਜੀ ਦਾ ਇੱਕ ਬਚਨ ਹੋਰ ਸਾਂਝਾ ਕਰ ਦੇਵਾਂ। ਮਹਾਰਾਜ ਕਹਿ ਰਹੇ ਇਹ ਨੀਚ ਕਰਮ ਕਿਉਂ ਬਣੇ ਜੀ? ਉਹਦਾ ਕਾਰਨ ਇਹ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰੰਬਾ। ਪਰ ਸਤਿਗੁਰੂ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ, ਸਰਣ ਪਰੇ ਕੀ ਰਾਖੋ ਸਰਮ। ਸਤਿਗੁਰੂ ਆਪਣੀ ਸ਼ਰਨ ਦੇ ਵਿੱਚ ਆਏ ਦੀ ਰੱਖੜਾ, ਕਿਉਂਕਿ ਸਤਿਗੁਰੂ ਜੀ ਨੇ ਇੱਥੇ ਬਚਨ ਕਹੇ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿ ਰਹੇ ਨੀਚ ਅਜਾੜ, ਜਿੱਥੇ ਸ਼ਬਦ ਮੂਰਖ ਵਰਤਿਆ ਤੇ ਮਹਾਰਾਜ ਜੀ ਨੇ ਬਚਨ ਕਿਹਾ। ਮਹਾਰਾਜ ਕਹਿੰਦੇ ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁੜਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ। ਫਿਰ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਕਰਦੇ ਆ, ਬਿਨਵੰਤ ਨਾਨਕ ਸਰਣ ਤੇਰੀ ਆ ਰਾਖ ਲੇਹੋ। ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੇ ਬਚਨ ਕਰਦੇ ਪਏ ਆ, ਕਹਿਣ ਲੱਗੇ ਕਿ ਹੇ ਪ੍ਰਮਾਤਮਾ, ਤੇਰੇ ਅੱਗੇ ਮੇਰੀ ਇੱਕੋ ਹੀ ਬੇਨਤੀ ਆ ਕਿ ਤੁਹਾਡੀ ਸ਼ਰਨ ਦੇ ਵਿੱਚ ਆਇਆ ਹਾਂ, ਬਿਨਵੰਤ ਨਾਨਕ ਸਰਣ ਤੇਰੀ ਆ ਰਾਖ ਲੇਹੋ ਆਵਣ ਜਾਣਾ, ਕਿ ਮੈਨੂੰ ਆਵਾ ਗਾਉਣ ਦੇ ਚੱਕਰ ਤੋਂ, ਜਨਮ ਮਰਨ ਦੇ ਗੇੜ ਤੋਂ ਸਤਿਗੁਰੂ ਜੀ ਆਪ ਕਿਰਪਾ ਕਰਕੇ ਰੱਖ ਲਓ, ਕਿਉਂਕਿ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਤੇ ਇਹ ਕਿਰਪਾ ਬਖਸ਼ਿਸ਼ ਕਰਨੀ। ਕਬੀਰ ਸਾਹਿਬ ਜੀ ਨੇ ਇੱਕ ਬਚਨ ਕਿਹਾ, ਕਹਿਣ ਲੱਗੇ ਹੇ ਪ੍ਰਮਾਤਮਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ। ਫਿਰ ਆ ਕੇ ਵਾਰ-ਵਾਰ ਆਵਾ ਗਾਉਣ ਦੇ ਚੱਕਰ ਦੇ ਵਿੱਚ ਨਾ ਪੈਣਾ ਪਏ, ਤੁਹਾਡੀ ਸ਼ਰਨ ਦੇ ਵਿੱਚ ਆਏ, ਕਿਉਂਕਿ ਜਿਹੜਾ ਤੁਹਾਡੀ ਸ਼ਰਨ ਦੇ ਵਿੱਚ ਆ ਜਾਂਦਾ ਤੁਸੀਂ ਸ਼ਰਨ ਦੇ ਵਿੱਚ ਆਇਆਂ ਦੀ ਰੱਖ ਲੈਂਦੇ ਹੋ। ਮੈਂ ਇੱਕ ਫਿਰ ਬੇਨਤੀ ਕਰ ਦੇਵਾਂ ਸੰਗਤ ਜੀ, ਜਦੋਂ ਗੁਰੂ ਚਰਨਾਂ ਵਿੱਚ ਆਉਣਾ ਹੈ ਨਾ, ਉਦੋਂ ਸਤਿਗੁਰਾਂ ਦੇ ਅੱਗੇ ਬੇਨਤੀ ਕਰਨੀ। ਗੁਰੂ ਅਰਜਨ ਪਾਤਸ਼ਾਹ ਜੀ ਦਾ ਪਾਵਨ ਬਚਨ ਜਦੋਂ ਅਸੀਂ ਪੜ੍ਹਦੇ ਆ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਆ, ਕਿ ਹੇ ਪ੍ਰਮਾਤਮਾ ਪਰਮੇਸ਼ਰ, ਤੇਰੀ ਸ਼ਰਨ ਦੇ ਵਿੱਚ ਆਇਆ। ਇੱਕ ਤਾਂ ਕਹਿਣ ਲੱਗੇ ਸੁੱਖ ਦੀ ਪ੍ਰਾਪਤੀ ਹੁੰਦੀ ਆ, ਦੁੱਖ ਚਲੇ ਜਾਂਦੇ ਨੇ, ਤੁਹਾਡਾ ਨਾਮ ਮਿਲ ਜਾਂਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿ ਰਹੇ ਨੇ ਕਿ ਸਤਿਗੁਰੂ ਪਾਤਸ਼ਾਹ, ਹੇ ਅਕਾਲ ਪੁਰਖ, ਅੱਜ ਤੇਰੀ ਸ਼ਰਨ ਦੇ ਵਿੱਚ ਆਏ ਤੇ ਆਵਾਗੌਣ ਦੇ ਚੱਕਰ ਤੋਂ ਰਹਿਤ ਕਰ ਦੇਣਾ। ਮੈਂ ਇੱਕ ਚਲੋ ਨਾਲ ਇੱਕ ਹੋਰ ਬੇਨਤੀ ਲੱਗਦੀ ਹੋਈ ਆਪ ਜੀ ਨੂੰ ਕਰ ਦੇਵਾਂ। ਗੁਰਮੁਖੋ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਪ ਪ੍ਰਤੱਖ ਹਰ ਹਨ, ਰੱਬ ਨੇ ਪਰਮਾਤਮਾ ਦਾ ਸਰੂਪ ਹਨ, ਨਿਰਗੁਣ ਰੂਪ ਦੇ ਇੱਕ ਸਰਗੁਣ ਸਰੂਪ ਨੇ ਗੁਰੂ ਅਰਜਨ ਪਾਤਸ਼ਾਹ ਜੀ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਜਨਮ ਮਰਨ ਆਵਾਗੌਣ ਦਾ ਚੱਕਰ ਬਿਲਕੁਲ ਉਹਨਾਂ ਤੇ ਲਾਗੂ ਨਹੀਂ ਜੇ ਹੁੰਦਾ। ਪਰ ਜਦੋਂ ਇਸ ਸ਼ਬਦ ਨੂੰ ਅਸੀਂ ਪੜਾਂਗੇ, ਇਸ ਸ਼ਬਦ ਦਾ ਪਾਠ ਅਸੀਂ ਕਰਾਂਗੇ, ਆਪਣੇ ਮਨ ਨੂੰ ਅੱਗੇ ਰੱਖ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਕਿ ਸਤਿਗੁਰੂ ਜੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ। ਸਤਿਗੁਰੂ, ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ ਹਾਂ। ਕਲਗੀਧਰ ਪਾਤਸ਼ਾਹ ਜੀ ਜਿਨ੍ਹਾਂ ਦੇ ਪਾਵਨ ਸਥਾਨ ਤੇ ਬੈਠੇ ਆ, ਮਹਾਰਾਜ ਕਹਿ ਰਹੇ ਆ ਕਿ ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰੋ ਦਵਾਰ, ਵਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿ ਰਹੇ ਆ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM, ਚਾਰ ਕੁੰਟ ਦਹਿ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਸ਼ਾਮ। ਸਤਿਗੁਰੂ, ਮੈਂ ਥੱਕ ਹਾਰ ਕੇ ਤੁਹਾਡੀ ਸ਼ਰਨ ਦੇ ਵਿੱਚ ਆਇਆ ਹਾਂ, ਕਿਉਂਕਿ ਤੁਹਾਡੀ ਸ਼ਰਨ ਦੇ ਵਿੱਚ ਜਿਹੜਾ ਸਤਿਗੁਰੂ ਇੱਥੇ ਆਨੰਦ ਮਿਲਦਾ, ਸਤਿਗੁਰੂ ਹੋਰ ਕਿਤੇ ਵੀ ਆਨੰਦ ਨਹੀਂ ਜੇ।